ਅਗਰ ਤੁਸੀਂ ਚਾਹੁੰਦੇ ਹੋ ਨਾ ਕਿ ਸਾਡੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਸਮੂਥ ਤਰੀਕੇ ਨਾਲ ਚੱਲੇ, ਜ਼ਿੰਦਗੀ 'ਚ ਕੋਈ ਦੁੱਖ ਤਕਲੀਫ ਨਾ ਆਵੇ, ਤਾਂ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਕੰਮ ਕਰਨਾ ਪੈਣਾ, ਤੁਹਾਨੂੰ ਦੂਜਿਆਂ ਵੱਲ ਵੇਖ ਕੇ ਜੀਣਾ ਛੱਡਣਾ ਪੈਣਾ। ਤੁਸੀਂ ਹਮੇਸ਼ਾ ਲੋਕਾਂ ਨੂੰ ਵੇਖਦੇ ਹੋ, ਮਤਲਬ ਉਹਨਾਂ ਦਾ ਲਾਈਕ ਫਰੰਟ ਪਾਰਟ ਦੇਖਦੇ ਹੋ, ਬਿਹਾਈਂਡ ਦਾ ਸੀਨ ਤਾਂ ਆਪਾਂ ਨੂੰ ਨਹੀਂ ਪਤਾ ਹੁੰਦਾ ਨਾ ਕਿ ਹਾਂ ਇਹ ਉਹ ਕਿੰਨਾ ਵਧੀਆ ਜ਼ਿੰਦਗੀ ਜੀ ਰਿਹਾ ਜਾਂ ਉਹਦੇ ਕੋਲ ਕਿੰਨਾ ਕੁਛ ਹੈ, ਸਾਡੇ ਕੋਲ ਕਿਉਂ ਨਹੀਂ ਹੈ। ਨਹੀਂ, ਦੇਖੋ, ਕੋਈ ਅਗਰ ਜ਼ਿੰਦਗੀ ਵਧੀਆ ਵੀ ਜੀ ਰਿਹਾ, ਜਾਂ ਤਾਂ ਉਹ ਸਿਲਵਰ ਸਪੂਨ ਹੋ ਸਕਦਾ ਜਾਂ ਫਿਰ ਉਹ ਮਿਹਨਤ ਕਰਦਾ ਜਾਂ ਉਹਨੇ ਮਿਹਨਤ ਕੀਤੀ ਹੋਣੀ ਹੈ, ਠੀਕ ਹੈ। ਸੋ ਬਿਹਾਈਂਡ ਦਾ ਸੀਨ ਆਪਾਂ ਨੂੰ ਕੁਝ ਨਹੀਂ ਕਿਸੇ ਬਾਰੇ ਪਤਾ ਹੁੰਦਾ। ਸੋ ਅਗਰ ਤੁਸੀਂ ਆਪਣੀ ਜ਼ਿੰਦਗੀ ਨੂੰ ਵਧੀਆ, ਸ਼ਾਂਤੀ ਅਤੇ ਸੋਹਣੇ ਤਰੀਕੇ ਨਾਲ ਜੀਣਾ ਚਾਹੁੰਦੇ ਹੋ, ਤਾਂ ਸਿਰਫ ਆਪਣੀ ਜ਼ਿੰਦਗੀ 'ਤੇ ਹੀ ਧਿਆਨ ਦਿਓ। ਆਪਣੀ ਜ਼ਿੰਦਗੀ ਨੂੰ ਬਿਹਤਰ ਤੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰੋ, ਮਿਹਨਤ ਕਰੋ, ਕਦੀ ਕਿਸੇ ਦਾ ਮਾੜਾ ਨਾ ਸੋਚੋ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ ਔਰ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਪੋਜ਼ੀਟਿਵ ਵੇ 'ਚ ਲੈ ਕੇ ਚੱਲੋ। ਅਪ ਐਂਡ ਡਾਊਨ ਸਭ ਦੀ ਜ਼ਿੰਦਗੀ 'ਚ ਆਉਂਦੇ ਨੇ, ਬਟ ਉਹਨਾਂ ਨੂੰ ਅਸੀਂ ਸਹੀ ਕਿੱਦਾਂ ਕਰਨਾ, ਉਹਨਾਂ ਨੂੰ ਫੇਸ ਕਿੱਦਾਂ ਕਰਨਾ। ਔਰ ਦੂਜੀ ਗੱਲ, ਅਗਰ ਤੁਸੀਂ ਹੈਲਥ ਪੱਖੋਂ ਬਿਲਕੁਲ ਹੈਲਦੀ ਵੈਲਦੀ ਹੋ, ਤਾਂ ਇਸ ਤੋਂ ਵੱਡੀ ਦੌਲਤ ਤਾਂ ਤੁਹਾਡੇ ਕੋਲ ਹੈ ਹੀ ਨਹੀਂ। ਔਰ ਰਹੀ ਗੱਲ ਪੈਸੇ ਦੀ, ਉਹਦੇ ਲਈ ਮਿਹਨਤ ਕਰੋ। ਮਿਹਨਤ ਕਰਕੇ ਆਪਾਂ ਬਹੁਤ ਕੁਛ ਅਚੀਵ ਕਰ ਸਕਦੇ ਹਾਂ। ਸੋ ਇਹੀ ਮੰਤਰ ਹੈ ਜ਼ਿੰਦਗੀ ਦਾ। ਅਗਰ ਜ਼ਿੰਦਗੀ ਨੂੰ ਸੋਹਣੇ ਤਰੀਕੇ ਨਾਲ ਜੀਣਾ, ਦੂਜਿਆਂ ਵੱਲ ਵੇਖਣਾ, ਦੂਜਿਆਂ ਨੂੰ ਵੇਖ ਕੇ ਝੁਰਨਾ ਸਭ ਤੋਂ ਪਹਿਲਾਂ ਬੰਦ ਕਰੋ।